ਤੇ ਪਦਾਨ ਵੀ ਪੈਂਦੀ ਹੋਊ ਜੀ?
ਹਾਂ, ਪਦਾਨ ਪੈਂਦੀ ਹੈ।
ਸੱਤ ਕਿਲੋ ਪਦਾਨ ਪੈਂਦੀ ਹੈ।
ਪਦਾਨ ਪੈਂਦੀ ਹੈ। ਹੈ ਜੀ?
ਸੱਤ ਕਿਲੋ ਪਦਾਨ ਪੈਂਦੀ ਹੈ।
ਸੱਤ ਕਿਲੋ ਪਦਾਨ ਪੈਂਦੀ ਹੈ। ਇਹਨਾਂ ਨੇ ਇਹ ਦੱਸਿਆ ਵੀ ਬਾਈ ਹਜ਼ਾਰ ਰੁਪਇਆ ਕਿੱਲੇ ਦਾ ਖਰਚ ਆਉਂਦਾ ਹੈ ਝੋਨੇ ਤੇ ਸਾਰਾ।
ਆ ਜਾਂਦਾ ਹੂ ਜੀ, ਆ ਜਾਂਦਾ ਹੂ।
ਹੈ ਫਿਰ ਅੱਸੀ ਹਜ਼ਾਰ ਨੂੰ ਠੇਕੇ ਤੇ ਲੈ ਕੇ ਚੱਲ ਅੱਸੀ ਲਾ ਦੜਾ, ਉਹ ਤਾਂ ਨੱਬੇ ਪਚਾਨਵੇਂ ਤੇ ਵੀ ਵਗ ਗਿਆ, ਫਿਰ ਬਚਦਾ ਹੋਊ ਠੇਕੇ ਤੇ ਲੈ ਕੇ?
ਬਚਦਾ ਤਾਂ ਬਾਈ ਉਹਨਾਂ ਨੂੰ ਆ ਜਿੰਨਾਂ ਕੋਲੇ ਆਪਦੇ ਸਾਧਨ ਨੇ ਸਾਰੇ, ਉਹਨਾਂ ਨੂੰ ਵੀ ਦਸ ਦਸ ਹਜ਼ਾਰ ਰੁਪਇਆ ਕਿੱਲਾ ਵੀ ਕਿਸੇ ਦੇ ਕਾਹਨੂੰ ਟੱਕਰਾਂ ਮਾਰਨੀਆਂ ਨੇ, ਵੀ ਆਪਦਾ ਠੇਕੇ ਤੇ ਲੈ ਕੇ ਆਪ ਕਰਕੇ ਉਹਨਾਂ ਨੂੰ ਬ- ਬਚਦਾ ਹੋਊ ਦਸ ਹਜ਼ਾਰ ਰੁਪਇਆ ਕਿੱਲਾ।
ਪਰ ਉਹਨਾਂ ਨੂੰ ਵੀ
ਜੇ ਕੋਈ ਕ- ਮੰਨ ਲਾ ਵੀ ਜਿਹਨੇ ਸਾਰੇ ਹੀ ਕਿਰਾਏ ਤੇ ਕੰਮ ਕਰਾਉਣਾ, ਉਹ ਤਾਂ ਫਿਰ ਆਪਦੀ ਲੇਬਰ ਵੀ ਨਹੀਂ ਉਹਨੂੰ ਬਚ।
ਉਹਨੂੰ ਨਹੀਂ ਬਚਦਾ ਕੁਛ। ਠੀਕ ਹੈ।
ਇਹਦਾ ਫਰਕ ਇੰਨਾ ਗਾ ਵੀ ਅਗਲਾ ਕੰਮ ਲੱਗਿਆ ਰਹਿੰਦਾ, ਦਿਹਾੜੀ ਨਹੀਂ ਜਾਂਦੀ, ਆੜ੍ਹਤੀ ਤੋਂ ਦੋ ਰੁਪਈਏ ਮਿਲ ਜਾਂਦੇ ਨੇ ਖੇਤੀ ਨਾਲ।
ਹੂੰ, ਕੰਮ ਲੱਗਿਆ ਰਹਿੰਦਾ।
ਕਿਸਾਨ ਭਰਾਵੋ ਜੋ ਖੇਤੀ ਨਾਲ ਜੁੜੇ ਹੋਏ ਨੇ, ਜਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਅੱਸੀ ਹਜ਼ਾਰ ਤੋਂ ਲੈ ਕੇ ਨੱਬੇ ਪਚਾਨਵੇਂ ਹਜ਼ਾਰ ਠੇਕੇ ਤੇ ਲੈ ਕੇ ਇਹਨਾਂ ਮੁਤਾਬਕ ਦੱਸਣ ਦੇ ਵੀ ਬਾਈ ਹਜ਼ਾਰ ਖਰਚਾ ਆਉਂਦਾ ਹੈ, ਵਿੱਚੇ ਵਿਆਜ ਲਾ ਕੇ, ਵਿੱਚੇ ਲਵਾਈ, ਢਵਾਈ, ਵਢਾਈ, ਸਪਰੇਹਾਂ, ਕੱਖ ਕੱਢਣੇ, ਯੂਰੀਆ ਪਾਉਣਾ, ਡੀਏਪੀ, ਹੋਰ ਵੀ ਸਪਰੇਹਾਂ ਹੁੰਦੀਆਂ ਨੇ, ਖੁਰਾਕਾਂ ਪੈਂਦੀਆਂ ਨੇ ਵਿੱਚ ਹੋਰ।
ਫਿਰ ਮੋਟਰ ਵੀ ਹੈ ਜਿਹੜੀ, ਮੋਟਰ ਵੀ ਇੱਕ ਅੱਧੀ ਵਾਰੀ ਬਿ- ਬਿਜਲੀ ਖਰਾਬ ਹੋ ਸਕਦੀ ਹੈ, ਇਹ ਕਿਹੜਾ।
ਫਸਲ ਕਿੰਨੇ ਦੀ ਨਿਕਲਦੀ ਹੈ?
ਫਸਲ ਐਤਕੀ ਸੱਤਰ ਹਜ਼ਾਰ ਤੋਂ ਲੈ ਕੇ ਸੱਤਰ ਤੋਂ ਪਿੱਛੇ ਪਿੱਛੇ ਰਹੀ ਹੈ ਜਿਹੜੀ, ਸੱਤਰ ਟੱਪੀ ਨਹੀਂ ਹਾਂ,
ਜੀਰੀ। ਤੇ ਬਾਈ ਹਜ਼ਾਰ ਖਰਚਾ ਕੱਢ ਦੋ, ਪੰਜਾਹ ਬਚ ਗਿਆ।
ਬਾਈ ਹਜ਼ਾਰ ਪੰਜਾਹ।
ਤੇ ਕਣਕ?
ਕਣਕ ਉਹ ਤਾਂ ਪੰਜਾਹ ਮਣ ਕਹਿੰਦੇ ਨੇ, ਚੱਲ ਪੰਤਾਲੀ ਬਣਦੀ ਆ, ਉਸ ਲਾ ਲੈ ਵੀ ਪੰਤਾਲੀ ਕੁ ਮਣ ਦਾ ਹਿਸਾਬ ਪੈਂਦਾ ਹੁੰਦਾ ਨਾ।
ਨਾ, ਕਣਕ ਦਾ ਸੱਤਰ ਮਣ ਕਹਿੰਦੇ ਨੇ,
ਆਏ ਤਾਂ ਫਿਰ ਹੁਣ ਝੂਠ ਭਾਵੇਂ ਸੌ ਮਣ ਕਹਿ ਦੇਣ
ਸੱਠ ਮਣ ਤਾਂ ਚੱਲ ਨਿਕਲਦੀ ਹੈ।
ਨਾ, ਪੰਜਾਹ ਮਣਾ ਕਿੱਲੇ ਤੋਂ ਯਾਰ ਕਣਕ ਜੇ ਪੰਜ ਚਾਰ ਮਣ ਵੱਧ ਵੀ ਸਕਦੀ ਹੈ, ਕਈ ਵਾਰ ਘੱਟ ਵੀ ਸਕਦੀ ਹੈ।
ਹਾਂ, ਪੰਜਾਹ ਮਣ ਲਾ ਲਓ, ਵੀਹ ਕੁਇੰਟਲ ਹੋ ਗਏ।
ਹਾਂ ਹਾਂ,
ਕੀ ਰੇਟ ਹੈ ਕਣਕ ਦਾ?
ਕਣਕ ਦਾ ਪੱਚੀ ਸੌ ਦਾ ਰੇਟ ਚੱਲੂਗਾ ਹੁਣ ਕਿ ਚੌਵੀ ਸੌ ਦਾ।
ਪੱਚੀ ਸੌ ਦਾ, ਪੰਜਾਹ ਹਜ਼ਾਰ ਦੀ ਹੋ ਗਈ, ਲੱਖ ਹੋ ਗਿਆ।
ਹੂੰ ਹੂੰ ਲੱਖ।
ਤੇ ਠੇਕਾ ਵੀ ਨੱਬੇ ਹਜ਼ਾਰ ਤੇ ਲੱਖ ਦੇ ਲਵੇ ਚੱਲ ਰਿਹਾ, ਪਚਾਸੀ ਵੀ ਹੈ ਚੱਲ ਕਿਤੇ, ਪਚਾਨਵੇਂ ਤੱਕ ਹੈਗਾ।
ਹੂੰ
ਫਿਰ ਕੀ ਬਚਦਾ ਹੋਊਗਾ?
ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਜਿਹੜੇ ਲੈਂਦੇ ਨੇ।
ਸਤਿ ਸ੍ਰੀ ਅਕਾਲ ਦੋਸਤੋ। ਇੱਕ ਆਪਾਂ ਨੂੰ ਪਤਾ ਹੈ ਵੀ ਠੇਕੇ ਤੇ ਜ਼ਮੀਨ ਲੈਣ ਵਾਲਿਆਂ ਦੀ ਗਿਣਤੀ ਜ਼ਿਆਦੇ ਹੈ। ਤਾਂ ਠੇਕਾ ਲਾ ਕੇ ਕੀ ਬਚਦਾ, ਉੱਪਰ ਕਿੰਨਾ ਖਰਚਾ ਆਉਂਦਾ ਹੈ, ਕੀ ਬਚਦਾ ਕਿਸਾਨਾਂ ਨੂੰ ਕੁਛ?
ਬਾਈ ਹਜ਼ਾਰ ਰੁਪਈਆ ਦਾ ਖਰਚਾ ਆਉਂਦਾ ਹੈ ਜੀਰੀ ਦੇ ਕਿੱਲੇ ਤੇ, ਬਾਈ ਹਜ਼ਾਰ ਰੁਪਈਆ।
ਠੀਕ ਹੈ।
ਔਰ ਪੰਦਰਾਂ ਹਜ਼ਾਰ ਲਾ ਲਾ ਕਣਕ ਤੇ ਆਉਂਦਾ ਕਿੱਲੇ ਤੇ ਖਰਚਾ।
ਅੱਛਾ, ਬਾਈ ਹਜ਼ਾਰ ਜੀਰੀ ਤੇ ਆਉਂਦਾ ਹੈ।
ਜੀਰੀ ਤੇ ਬਾਈ ਹਜ਼ਾਰ ਆਉਂਦਾ, ਵਿੱਚੇ ਲਵਾਈ, ਵਿੱਚੇ ਵਢਾਈ, ਵਿੱਚੇ ਰੇਹ, ਵਿੱਚੇ ਤੇਲ।
ਤੁਸੀਂ ਨਹੀਂ ਲੈਂਦੇ?
ਨਾ।
ਦੇਖ ਸਕਦੇ ਹੋ ਦੋਸਤੋ। ਫਿਰ ਤੂੜੀ ਵੀ ਵਿਕਦੀ ਹੈ?
ਤੂੜੀ ਕਿੰਨੇ ਕੁ ਦੀ ਵਿਕਦੀ ਹੈ ਯਾਰ? ਤੂੜੀ ਪਿਛਲੇ ਸਾਲ ਤਾਂ ਲਈ ਹੀ ਨਹੀਂ ਕਿਸੇ ਨੇ।
ਅੱਛਾ,
ਢਾਈ ਸੌ ਰੁਪਏ ਕੁਇੰਟਲ ਸੀ ਪਿਛਲੇ ਸਾਲ।
ਠੀਕ ਹੈ।
ਐਤਕੀ ਭਾਈ ਹੁਣ ਦੇਖੋ ਵੀ ਹੁਣ ਪੰਜ ਸੌ ਕਹਿੰਦੇ ਨੇ, ਗਾਹਾਂ ਆਪਾਂ ਤਾਂ ਵਿਕੇ ਤੋਂ ਜਾਣੀ ਹੈ।
ਅੱਛਾ, ਜੇ ਕਹੀਏ ਝੋਨਾ, ਝੋਨਾ ਮੰਨ ਲਓ ਪਹਿਲਾਂ ਤਾਂ ਠੇਕਾ ਅੱਧਾ ਦੇਣਾ ਪੈਂਦਾ ਕਿਸਾਨ ਨੂੰ, ਚਾਲੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਅੱਧਾ ਠੇਕਾ ਦੇਣਾ ਪੈਂਦਾ ਹੈ।
ਹਾਂ,
ਵਿਆਜ ਲਾ ਲਓ ਉਹਦਾ। ਤੇ ਇੱਕ ਰੱਬ ਭਲਾ ਕਰੇ, ਫਿਰ ਸਭ ਤੋਂ ਪਹਿਲਾਂ ਕੀ ਕਰਨਾ ਪੈਂਦਾ? ਬਹਾਈ ਕਰਨੀ ਪੈਂਦੀ ਹੈ ਵਾਹਣ ਦੀ ਜਦੋਂ ਵੜਦੇ ਆ।
ਜਦੋਂ ਯਾਰ ਵੱਟਦੇ ਆ, ਪਹਿਲਾਂ ਤਾਂ ਪੈਸੇ ਦੇਣੇ ਪੈਂਦੇ ਨੇ ਅਗਲੇ ਨੂੰ।
ਠੀਕ ਹੈ, ਵੜਨ ਤੋਂ ਪਹਿਲਾਂ ਅਗਲਾ ਪੈਸੇ ਲੈਂਦਾ ਹੈ।
ਹਾਂ
ਪੰਤਾਲੀ ਹਜ਼ਾਰ ਜਾਂ ਚਾਲੀ ਹਜ਼ਾਰ ਕਿੱਲੇ ਦਾ, ਫੇਰ ਕਹਿੰਦਾ ਉਹ ਮੇਰੇ ਇੱਧਰ ਆ।
ਹਾਂ, ਉਹ ਲਊਗਾ। ਹਾਂ, ਫੇਰ ਉਹਦੀ ਫੇਰ ਉਹਦੀ ਰੌਣੀ ਰੂਣੀ ਕਰਾਂਗੇ, ਫੇਰ ਉਹ ਬਹਿੰਦਾ ਬਹਿੰਦਾ।
ਅੱਛਾ, ਬਹਾਉਣ ਤੇ ਕਿੰਨਾ ਖਰਚਾ ਆ ਜਾਂਦਾ ਬਹਾਈ ਤੇ?
ਬਾਈ ਤਾਂ ਹੁਣ ਤੁਹਾਨੂੰ ਟਰੈਕਟਰ ਵਾਲੇ ਨੂੰ ਪੁੱਛ ਲੈ।
ਨਾ ਅੰਦਾਜ਼ਾ, ਤੁਸੀਂ ਤਾਂ ਖੇਤੀ ਕਰਦੇ ਹੋ।
ਜੇ ਆਪਾਂ ਆਪਦਾ ਤੇਲ, ਆਪਦਾ ਟਰੈਕਟਰ ਵੀ ਹੈ, ਤਾਂ ਵੀ ਪੰਜ ਸੌ ਦਾ ਤੇਲ ਪਊਗਾ ਇੱਕ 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 ਕਿੱਲੇ ਇੱਕ ਵਾਰੀ।
ਹੂੰ ਇੱਕ ਕਿੱਲੇ ਤੇ ਇੱਕ ਵਾਰੀ ਬਹਾਈ। ਕਈ ਵਾਰੀ ਵਾਹੁੰਦੇ ਹੋ?
ਦੋ ਵਾਰੀ ਤਿੰਨ ਵਾਰੀ ਤਾਂ ਬਹਿ ਜਾਂਦੀ ਹੈ।
ਹਲਾਂ ਨਾਲ ਤੇ ਤਵੀਆਂ ਨਾਲ ਦੋ ਵਾਰੀ ਬਹਿ ਜਾਂਦੀ ਹੈ। ਚਲੋ ਇੱਕ ਵਾਰੀ ਕੱਦੂ,
ਹਾਂ ਹਾਂ, ਦੋ ਵਾਰੀ ਕੱਦੂ।
ਦੋ ਵਾਰੀ ਕੱਦੂ, ਕਿੰਨਾ ਹੋ ਜਾਂਦਾ ਕੁੱਲ ਕੱਦੂ ਤੱਕ?
ਕੱਦੂ ਤੱਕ ਤੂੰ ਪੰਦਰਾਂ ਲੀਟਰ ਟਰੈਕਟਰ ਦਾ ਤੇਲ ਲਾ ਲੈ ਕਿੱਲੇ ਮਗਰ, ਕੱਦੂ ਵਿੱਚੇ ਕੱਦੂ ਆ ਗਿਆ, ਵਿੱਚੇ ਬਜਾਈ ਆ ਗਈ, ਵਹਾਈ ਆ ਗਈ।
ਕੱਦੂ ਦਾ ਬਹਾਈ ਆ ਗਈ।
ਜੇ ਦਸ ਲੀਟਰ ਕੱਦੂ ਚ ਆ ਗਿਆ ਤਾਂ ਪੰਜ ਲੀਟਰ ਵਾਹੀ ਦਾ ਲਾ ਲੈ।
ਜਾਨੀ ਕਿ ਜੇ ਆਪਦਾ ਟਰੈਕਟਰ ਹੈ ਤਾਂ ਪੰਦਰਾਂ ਦੋ ਹਜ਼ਾਰ ਤੱਕ ਖਰਚਾ ਆਉਂਦਾ ਹੈ ਕਿੱਲੇ ਤੇ ਕੱਦੂ ਝੋਨਾ ਲਾਉਣ ਤੱਕ।
ਹਾਂ, ਦੋ ਦੋ ਲਾ ਲਾਉਣ ਤੱਕ।
ਤੇ ਝੋਨੇ ਦੀ ਲਵਾਈ ਕੀ ਹੈ
ਹੁਣ ਐਤਕੀ ਤਾਂ ਪੰਤਾਲੀ ਸੌ ਵੀ ਲਿਆ, ਪੰਜ ਹਜ਼ਾਰ ਵੀ ਲਿਆ ਕਿੱਲੇ ਦਾ।
ਕਿੱਲੇ ਦਾ?
ਫਿਰ ਉਸ ਤੋਂ ਬਾਅਦ ਉਹ 'ਤੇ ਇੱਕ ਦਿਹਾੜੀ ਵੀ ਲੱਗੂਗੀ ਜਿਹੜਾ ਵੱਟਾਂ 'ਤੇ ਮਿੱਟੀ ਲਾਉਂਦਾ।
ਚਲੋ ਵਿੱਚ ਲਾ ਲਿਆ ਪੰਜ ਸੌ ਉੱਪਰ ਨੇ, ਚਲੋ ਘੱਟ ਵੱਧ ਸੱਤ ਹਜ਼ਾਰ ਖਰਚਾ ਹੋ ਗਿਆ ਲਵਾਈ।
ਨਾ
ਉਦੋਂ ਬਾਅਦ ਫਿਰ ਕੀ ਕੱਖਾਂ ਵਾਲੀ ਦਵਾਈ?
ਕੱਖਾਂ ਵਾਲੀ ਦਵਾਈ, ਉਸ ਤੋਂ ਬਾਅਦ ਫਿਰ ਰੇਹ।
ਕੱਖਾਂ ਵਾਲੀ ਦਵਾਈ ਕਿੰਨੇ ਦੀ ਪੈਂਦੀ ਹੈ ਕਿੱਲੇ ਦੀ? ਪੰਜ ਸੌ ਦੀ।
ਉਹ ਤਾਂ ਬਈ ਹੁਣ ਨਹੀਂ ਮੈਂ ਪੁੱਛਿਆ ਹੈਗਾ ਵੀ ਐਵੇਂ ਤੈਨੂੰ ਕਹਿਦਾ ਵੀ ਕਿੰਨੇ ਦੀ ਪੈਂਦੀ ਹੈ, ਉਹ ਪੁੱਛੇ ਤੋਂ ਪਤਾ ਲੱਗੂਗਾ, ਦੁਕਾਨ ਵਾਲੇ ਨੂੰ ਪੁੱਛ ਲਾਂਗਾ।
ਤੁਸੀਂ ਪਾਈ ਨਹੀਂ?
ਨਾ, ਮੈਂ ਜੇ ਪੁੱਛੀ ਹੋਊਗੀ ਤਾਂ ਲਿਆਇਆ ਮੈਂ ਲਿਆ ਕੇ। ਜੱਟ ਦਾ ਹਿਸਾਬ ਤਾਂ ਛੇਵੇਂ ਮਹੀਨੇ ਹੁੰਦਾ।
ਹਾਂ, ਕਿਹੜਾ ਪੁੱਛਦਾ ਹੈ ਨਾ ਜੱਟ ਵੀ ਕਿੰਨੇ ਦੀ ਦਵਾਈ ਹੈ, ਉਹ ਵੀ ਨਹੀਂ ਪੁੱਛਦਾ।
ਹਾਂ, ਕਿੰਨੇ ਦੀ ਦਵਾਈ ਹੈ ਕਰਾ ਲੈ ਕੇ ਵਗਣਾ ਨਾ, ਉਹ ਨਹੀਂ ਪੁੱਛਦਾ ਹੈਗਾ।
ਤੇ ਫਿਰ ਉਦੋਂ ਬਾਅਦ ਕੀ ਪੈਂਦਾ ਦਵਾਈ ਤੋਂ ਬਾਅਦ? ਯੂਰੀਆ।
ਯੂਰੀਏ ਦੇ ਪੰਜ ਪੰਜ ਬੋਰੀਆਂ ਛੇ ਛੇ ਯੂਰੀਏ ਦੀਆਂ ਪੈ ਜਾਂਦੀਆਂ ਨੇ।
ਕਿੰਨੇ ਦੀ ਬੋਰੀ ਹੈ ਯੂਰੀਏ ਦੀ?
ਦੋ ਸੌ ਸੱਤਰ ਦੀ ਹੈ।
ਪੰਜ ਬੋਰੀਆਂ, ਪਰ ਪੰਦਰਾਂ ਸੌ ਦਾ ਯੂਰੀਆ ਲਾ ਲਓ ਵਿੱਚੇ ਦਵਾਈ, ਵਿੱਚੇ ਯੂਰੀਆ ਵਿੱਚੇ ਦਵਾਈ ਦੋ ਹਜ਼ਾਰ ਦਾ ਲਾ ਲਓ ਕੱਖਾਂ ਵਾਲੀ।
ਹੂੰ। ਹਾਂ ਹਾਂ ਹੂੰ।
ਡੀਏਪੀ ਵੀ ਪੈਂਦਾ, ਹੋਰ ਖਰਾਕਾਂ ਖਾਦਾਂ ਸਪਰੇਹਾਂ ਕਿੰਨੀਆਂ ਹੋ ਜਾਂਦੀਆਂ ਨੇ ਕੁੱਲ ਝੋਨੇ ਤੇ?
ਡੀ ਏ ਪੀ ਵੀ ਪੈਂਦਾ ਜੇ ਹੁਣ ਤਿੰਨ ਸਪਰੇਆਂ ਹੋ ਜਾਂਦੀਆਂ ਨੇ।
ਕਿੰਨਾ ਖਰਚਾ ਆ ਜਾਂਦਾ?
ਹੁਣ ਇਹ ਤਾਂ ਬਾਰਾਂ ਹਜ਼ਾਰ ਬਾਰਾਂ ਸੌ ਦੀ ਦਵਾਈ ਪੈਂਦੀ ਹੈ ਇੱਕ ਵਾਰੀ ਦੀ, ਤੇ ਹੋਰ ਵੀ ਖਰਚੇ ਬਥੇਰੇ ਪਏ ਨੇ।
ਅੱਛਾ, ਪਦਾਨ ਵੀ ਪੈਂਦੀ ਹੋਊ ਜੀ?
ਹਾਂ, ਪਦਾਨ ਪੈਂਦੀ ਹੈ।
ਸੱਤ ਕਿਲੋ ਪਦਾਨ ਪੈਂਦੀ ਹੈ, ਸੱਤ ਕਿਲੋ ਪਦਾਨ ਪੈਂਦੀ ਹੈ।
ਪਦਾਨ ਪੈਂਦੀ ਹੈ। ਹੈ ਜੀ, ਸੱਤ ਕਿਲੋ ਪਦਾਨ ਪੈਂਦੀ ਹੈ।
ਹੂੰ।
ਤੇ ਹੋਰ ਕਹਿੰਦੇ ਸੀ ਇੱਕ ਤੁਸੀਂ?
ਉੱਲੀ ਰੋਗ ਵਾਲੀ ਹੋਰ ਬਥੇਰਾ।
ਫਟੇਰਾ ਹੋ ਜਾਂਦੀ ਹੈ ਜੀਰੀ ਨੂੰ ਗਰੋਥ ਸ਼ੁਰੂ ਤੋਂ ਤੋਂ ਪਹਿਲਾਂ, ਜਦੋਂ ਪੰਤਾਲੀ ਦਿਨਾਂ ਦੀ ਹੋ ਜਾਂਦੀ
ਅੱਛਾ, ਫਟੇਰਾ।
ਹੂੰ।
ਲਾਸਟ ਰੇ ਵੇਲੇ ਫਟੇਰਾ ਪੈ ਜਾਂਦੀ ਹੈ, ਪੱਚੀ ਦਿਨਾਂ ਤੋਂ ਪੰਤਾਲੀ ਦਿਨਾਂ ਦੇ ਵਿੱਚ।
ਹੂੰ ਇੱਕ ਉੱਲੀ ਰੋਗ ਵਾਲੀ ਕਹਿੰਦੇ ਹੋ?
ਉੱਲੀ ਰੋਗ ਵਾਲੀ ਤਾਂ ਚਲੋ ਉਦੋਂ ਪੈਂਦੀ ਹੀ ਨੇ ਉਹਨਾਂ 'ਚ ਦਵਾਈਆਂ, ਜਦੋਂ ਸਪਰੇਅ ਕਰਦੇ ਹਾਂ ਆਪਾਂ ਨਾਲ।
ਇਹ ਵੀ ਪਾਉਣੀ ਪੈਂਦੀ। ਸਪਰੇਆਂ 'ਚ ਹੁੰਦਾ ਸਾਰਾ ਕੁਛ।
ਹੂੰ ਅੱਛਾ, ਵਢਾਈ
ਵਢਾਈ ਵੀ ਹੈ ਗਾਹਾਂ, ਕਰਚੇ ਵਢਾਈ ਵੀ ਹੈ,
ਕਰਚੇ ਵਢਾਈ ਵੀ ਹੈ,
ਢਵਾਈ ਵੀ ਹੈ।
ਢਵਾਈ ਵੀ ਹੈ।
ਸਾਰਾ ਕੁਛ ਇਹ ਹੈ। ਫਿਰ ਵਿੱਚ ਉਹਦੇ ਹੱਥ ਫੇਰਨਾ ਪੈਂਦਾ, ਕੱਖ ਕੰਡਾ ਕਢਾਉਣਾ ਪੈਂਦਾ, ਜਾਂ ਆਪਦਾ ਭਾਈ ਆਪ ਚੱਕੂ ਢੋਲੀ, ਜਾਂ ਫਿਰ ਕਿਰਾਏ 'ਤੇ ਕਰਾਊਗਾ ਤਾਂ ਕਿਰਾਏ 'ਤੇ ਫਿਰ ਹੁਣ ਸੱਠ ਰੁਪਈਏ ਢੋਲਾ ਹੈ।
ਕਿਰਾਏ ਤੇ ਹੀ ਕਰਾਉਂਦੇ ਨੇ ਸਪਰੇਅ ਤਾਂ ਜ਼ਿਆਦੇ। ਠੀਕ ਹੈ। ਕਾਇ ਢੋਲੀਆਂ ਹੋ ਜਾਂਦੀਆਂ ਨੇ ਕਿੱਲੇ 'ਚ?
ਉਹ ਕਿੱਲੇ ਦੇ ਚਾਰ ਢੋਲੇ ਹੋ ਜਾਂਦੇ ਨੇ।
ਤਿੰਨ ਵਾਰੀ 'ਚ ਯਾਨੀ ਕਿ ਬਾਰਾਂ ਢੋਲੀਆਂ ਹੋ ਗਈਆਂ।
ਹਾਂ, ਬਾਈ ਹਜ਼ਾਰ ਤੋਂ ਯਾਰ ਜੇ ਸਾਰਾ ਹਿਸਾਬ ਜੋੜੇਗਾ ਤੂੰ ਵਿਆਜ ਵੱਟੂ ਘੱਟ ਨਹੀਂ ਸਕਦਾ, ਵੱਧ ਭਾਵੇਂ ਜਾਵੇ।
ਬਾਈ ਹਜ਼ਾਰ ਕਿੱਲੇ ਦਾ।
ਹਾਂ,
ਕਿਸਾਨ ਭਰਾਵੋ ਜੋ ਖੇਤੀ ਨਾਲ ਜੁੜੇ ਹੋਏ ਨੇ, ਜਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਅੱਸੀ ਹਜ਼ਾਰ ਤੋਂ ਲੈ ਕੇ ਨੱਬੇ ਪਚਾਨਵੇਂ ਹਜ਼ਾਰ ਠੇਕੇ ਤੇ ਲੈ ਕੇ ਇਹਨਾਂ ਮੁਤਾਬਕ ਦੱਸਣ ਦੇ ਵੀ ਬਾਈ ਹਜ਼ਾਰ ਖਰਚਾ ਆਉਂਦਾ ਹੈ, ਵਿੱਚੇ ਵਿਆਜ ਲਾ ਕੇ, ਵਿੱਚੇ ਲਵਾਈ, ਢਵਾਈ, ਵਢਾਈ, ਸਪਰੇਹਾਂ, ਕੱਖ ਕੱਢਣੇ, ਯੂਰੀਆ ਪਾਉਣਾ, ਡੀਏਪੀ, ਹੋਰ ਵੀ ਸਪਰੇਹਾਂ ਹੁੰਦੀਆਂ ਨੇ, ਖੁਰਾਕਾਂ ਪੈਂਦੀਆਂ ਨੇ ਵਿੱਚ ਹੋਰ।
ਫਿਰ ਮੋਟਰ ਵੀ ਹੈ ਜਿਹੜੀ, ਮੋਟਰ ਵੀ ਇੱਕ ਅੱਧੀ ਵਾਰੀ ਬਿਜਲੀ ਖਰਾਬ ਹੋ ਸਕਦੀ ਹੈ, ਇਹ ਕਿਹੜਾ ਹੈ ਵੀ।
ਹਾਂ, ਮੋਟਰ ਦਾ ਵੀ ਹੈਗਾ ਖਰਚਾ, ਸਰਵਿਸ ਤਾਂ ਕਰਾਉਣੀ ਹੀ ਪਊ ਜਦੋਂ ਲਊ ਅਗਲਾ।
ਹਾਂ, ਸਾਰਾ ਸਾਰਾ ਕੁਛ ਮਤਲਬ ਆ ਜਾਂਦਾ ਇਹ ਏਰੀਏ 'ਚ, ਬਾਈ ਹਜ਼ਾਰ 'ਚ ਸਾਰਾ ਕੁਛ ਆ ਗਿਆ।
ਹੂੰ ਜਿਵੇਂ ਅੱਗੇ ਠੇਕੇ ਤੇ ਚੌ ਨਾਲ ਲੈਂਦੇ ਸੀ ਜ਼ਮੀਨਾਂ, ਹੁਣ ਉਹ ਚੌ ਹੈਗਾ ਠੇਕੇ ਵਾਲਿਆਂ 'ਚ?
ਹੂੰ। ਠੇਕੇ ਵਾਲੇ 'ਚ ਜਿਹੜਾ ਤਾਂ ਮਾੜਾ ਬੰਦਾ ਉਹਦਾ ਦਮ ਨਿਕਲਿਆ ਪਿਆ, ਜਿਹੜੇ ਭਾਈ ਜਿਹਦੇ ਕੋਲ ਚਾਰ ਪੈਸੇ ਨੇ ਉਹ ਚਾਅ ਨਾਲ ਲੈ ਲੈਂਦਾ।
ਠੀਕ ਹੈ, ਉਹ ਲੈ ਲੈਂਦਾ।
ਹੂੰ। ਜਿਹੜਾ ਹੁਣ ਛੋਟਾ ਮਾਲਕ ਆ ਗਿਆ ਉਹ ਤਾਂ ਵਿੱਚ ਵਿੱਚ ਤਾਂ ਠੇਕੇ ਵਾਲੇ ਖਤਮ ਹੋ ਗਏ, ਜਿਹੜੇ ਠੇਕੇ 'ਤੇ ਦਿੰਦੇ ਨੇ ਉਹ ਕਾਮਯਾਬ ਹੋ ਗਏ।
ਤੇ ਠੇਕੇ ਤੇ ਦੇਣ ਵਾਲੇ ਕਾਮਯਾਬ ਹੋ ਗਏ ਨਾ।
ਹਾਂ।
ਤੁਹਾਡੇ ਮੁਤਾਬਕ ਜਿਵੇਂ ਤੁਸੀਂ ਕਹਿੰਦੇ ਹੋ ਬਾਈ ਹਜ਼ਾਰ ਠੇਕਾ, ਚੱਲ ਪੰਦਰਾਂ ਹਜ਼ਾਰ ਹੀ ਲਾ ਲਓ ਉੱਤੇ ਖਰਚਾ, ਪਚਾਸੀ ਹਜ਼ਾਰ ਲਾ ਲਓ ਦੜਾ ਜਿਹੜਾ ਪਚਾਸੀ ਹਜ਼ਾਰ ਜ਼ਮੀਨ ਦਾ ਹੈਗਾ, ਠੇਕੇ ਦਾ ਹੈਗਾ ਪਚਾਸੀ,
ਹੂੰ ਹੂੰ। ਨਹੀਂ, ਪਚਾਸੀ ਦੇਖੋ ਭਾਈ ਚੜ੍ਹ ਗਈ ਹੋਵੇ, ਹਾਲ ਤੱਕ ਸੁਣੀ ਤਾਂ ਹੈ ਨਹੀਂ,
ਇਕਾਨਵੇਂ ਨੂੰ ਵੀ ਚੜ ਗਈ ਆਪਣੇ ਪਰਲੇ ਪਾਸੇ ਸਮਰੋਵਤੀ ਚ ਤੇਰਾਂ ਸਾਢੇ ਇਕਾਨਵੇਂ ਹਜ਼ਾਰ ਨੂੰ ਚੜੇ ਨੇ ਤੇਰਾਂ ਕਿੱਲੇ।
ਚੜ੍ਹ ਗਈ ਹੋਊਗੀ ਆਪਾਂ ਤਾਂ। ਉਹ ਪੰਚਾਇਤੀ,
ਪੰਚਾਇਤੀ ਨਹੀਂ, ਗੁਰਦੁਆਰੇ ਨੂੰ ਹੈ ਹੁਣ ਉਹ ਪੰਚਾਇਤੀ ਤੀ।
ਆਹੋ ਪੰਚਾਇਤੀ ਦੀ ਪਹਿਲਾਂ।
ਤੇ ਇੱਕ ਠੱਸ ਕੇ ਪਿੰਡ ਤੋਂ ਮੈਨੂੰ ਫੋਨ ਆਇਆ, ਉੱਥੇ ਨੱਬੇ ਤੋਂ ਬਾਨਵੇਂ ਹਜ਼ਾਰ ਤੱਕ ਉੱਥੇ ਚੜ ਗਈ, ਚਾਲੀ ਚਾਲੀ ਕਿੱਲੇ ਇਕੱਠੇ।
ਅੱਛਾ,
ਹਾਂ, ਉਹਨਾਂ ਦਾ ਵੀ ਬਣਾ ਕੇ ਲਿਆਉਣਾ ਹੈ। ਤੇ ਉਹ
ਉਹ ਕਿ ਉੱਥੇ ਕਿਹੜਾ ਬੰਦੇ ਦਾ ਨਾਂ ਹੈ?
ਉੱਥੇ ਨੰਬਰਦਾਰ ਹੈ
ਲੰਬਰ।
ਠੱਸ ਕੇ, ਹੈਗੀ ਰਿਸ਼ਤੇਦਾਰੀ ਆਪਣੀ, ਜਸਵੰਤ ਠੱਸ ਕੇ ਸੁਣੋ ਕਿਸਾਨ ਯੂਨੀਅਨ ਚ, ਜਸਵੰਤ ਸਿੰਘ।
ਹਾਂ, ਉਹਦਾ ਨਾਂ ਹੈ ਬਾਲ ਕ੍ਰਿਸ਼ਨ।
ਅੱਛਾ, ਤੁਹਾਡੇ ਰਿਸ਼ਤੇਦਾਰ ਦਾ ਸਾਡੂ ਹੈ ਤੁਹਾਡਾ।
ਹਾਂ, ਮੇਰਾ ਸਾਡੂ ਹੈ।
ਅੱਛਾ, ਚਾਹੇ ਪੁੱਛ ਲਿਓ,
ਔਰ ਉਹਦਾ ਭਾਈ ਹੈ ਇੱਕ ਨਾਰ ਸਿੰਘ, ਉਹ ਡਾਇਰੈਕਟ ਵੀ ਰਿਹਾ ਬੈਂਕਾਂ ਦਾ।
ਡਾਇਰੈਕਟਰ ਵੀ ਰਿਹਾ, ਤੁਸੀਂ ਪਤਾ ਕਰ ਲਿਓ ਵੀ ਠੇਕੇ ਤੇ ਜਿਹੜਾ ਨੰਬਰਦਾਰ ਹੈ ਉਹ ਲੈਂਦਾ ਹੈ ਬੰਤ।
ਔਰ ਇੱਕ ਉਹਦਾ ਭਾਈ ਹੈ ਬੰਤ।
ਤੂੰ ਪਤਾ ਕਰਨੀ ਵੀ ਇੱਕ ਨੰਬਰਦਾਰ ਮੁੰਡਾ ਹੈ ਨਵਾਂ ਜਿਹਾ, ਨੌ ਮੇਰੇ ਵਿਸਰ ਗਿਆ, ਦੱਸ ਵੀ ਦੂੰ ਤੈਨੂੰ, ਵੀ ਉਹ ਠੇਕੇ ਤੇ ਲੈਂਦਾ।
ਅੱਛਾ
ਪਿਛਲੀ ਵਾਰੀ ਵੀ ਉਹਨੇ ਉੱਥੇ ਠੇਕਾ ਚਾੜਤਾ ਤੀ ਅੱਸੀ ਤੋਂ ਜ਼ਿਆਦੇ, ਮੈਂ ਵੀਡੀਓ ਵੀ ਪਾ ਕੇ ਆਇਆ ਉਹਦੀ।
ਅੱਛਾ।
ਅੱਸੀ ਤਾਂ ਪਿਛਲੇ ਸਾਲ ਤੀਗਾ ਉੱਥੇ, ਨਾਲੇ ਆਪਣੀਆਂ ਜਿਹੜੀਆਂ ਜ਼ਮੀਨਾਂ ਤਕੜੀਆਂ ਨਹੀਂ।
ਜਦੋਂ ਠੱਸ ਕੇ ਤੂੰ ਐ ਪੁਲ ਚੜ੍ਹੇਗਾ, ਪੁਲ ਦੇ ਐ ਸਾਹਮਣੇ ਭੱਠਾ
ਹੂੰ ਹਾਂ, ਭੱਠਾ, ਭੱਠੇ ਦੇ ਨਾਲੇ ਜ਼ਮੀਨ ਹੈ ਉਹਦੀ।
ਉਹ ਭੱਠੇ ਵਾਲਿਆਂ ਦੀ, ਉਹਨਾਂ ਦੀ ਮਤਲਬ ਉੱਥੇ ਭੱਠਾ ਉਹ ਜਿਹੜਾ ਮੇਰਾ।
ਮੈਂ ਭੱਠੇ ਦੀ ਵੀ ਖਬਰ ਲਾ ਕੇ ਆਇਆ ਤੀ, ਭੱਠੇ ਦਾ ਜਿਹੜਾ ਬੂਰਾ ਤੀ ਉਹ ਪੈਂਦਾ ਤੀ ਜੋ ਝੋਨੇ ਤੇ ਮੱਚ ਗਿਆ ਤੀ ਝੋਨਾ, ਉਹਦੇ ਨਾਲ ਖੇਮੀ ਠੇਕੇ ਤੇ ਲਈ ਹੋਈ ਤੀ ਉਹਨੇ।
ਹੂੰ ਹੂੰ
ਕਹਿਣ ਦਾ ਮਤਲਬ ਇਹ ਹੈ ਵੀ ਅੱਸੀ ਤੋਂ ਲੈ ਕੇ ਚੱਲ ਅੱਸੀ ਲਾ ਲਓ, ਪਚਾਸੀ ਨੂੰ ਵੀ ਚੜ ਗਈ, ਨੱਬੇ ਨੂੰ ਵੀ ਚੜ ਗਈਆਂ, ਖਰਚਾ ਅੱਡ ਪਿਆ ਵੀ ਲਗਭਗ ਇਹਨਾਂ ਦੇ ਦੱਸਣ ਮੁਤਾਬਕ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਨੂੰ ਪੈਂਦਾ ਵਿੱਚੇ ਖਰਚਾ ਪਾ ਕੇ।
ਹੂੰ।
ਫਸਲ ਇਹਨਾਂ ਦੇ ਮੁਤਾਬਕ ਲੱਖ ਦੀ ਹੋਈ ਹੈ ਤੁਹਾਡੇ ਮੁਤਾਬਕ। ਫਿਰ ਇਹ ਕੀ ਚੱਕਰ ਪੱਲਿਓਂ ਪਾਈ ਜਾਂਦਾ ਠੇਕੇ ਤੇ ਕਿਸਾਨ?
ਇਹ ਤਾਂ ਯਾਰ ਦੁਕਾਨਦਾਰੀ ਕਰ ਰੱਖੀ ਆ ਲੋਕਾਂ ਨੇ।
ਹਾਂ।
ਜੇ ਤਾਂ ਉਹਦੇ ਸਿਸਟਮ ਨਾਲ ਮਤਲਬ ਆੜ੍ਹਤੀ ਤੋਂ ਪੈਸੇ ਲਏ, ਗਾਹਾਂ ਦੇਤੇ, ਛੇਵੇਂ ਮਹੀਨੇ ਪੂਰੇ ਹੋ ਗਏ ਹੋ ਗਏ, ਸਾਲ ਬਾਅਦ ਪੂਰੇ ਹੋ ਗਏ, ਨਾ ਹੋ ਗਏ ਨਾ ਸਹੀ।
ਹੂੰ ਅੱਛਾ, ਕੁਛ ਤਾਂ ਯਾਨੀ ਕਿ ਵਿਹਲੇ ਹੋਣ ਦੇ ਵਿਹਲਿਆਂ ਕਰਕੇ ਵੀ ਯਾਰ ਵਿਹਲੇ ਰਹਾਂਗੇ, ਚੱਲ ਕੀ ਕਰਾਂਗੇ, ਖੇਤੀ ਇਹ ਕਰ ਲੋ।
ਬਸ ਅਸਲ ਇੱਦੋਂ ਦਾ ਜੇ ਠੇਕੇ ਦੀ ਜ਼ਮੀਨ ਨਾਲੋਂ, ਇਹ ਦੋ ਚੀਜ਼ਾਂ ਨਾਲੋਂ, ਇੱਕ ਤਾਂ ਅੱਠ ਸੌ ਪਚਵੰਜਾ ਟਰੈਕਟਰ,
ਹੂੰ
ਇੱਕ ਠੇਕੇ ਦੀ ਜ਼ਮੀਨ, ਉਹਦੇ ਨਾਲ ਜੇ ਦੋ ਮੈਸਾਂ ਰੱਖ ਲਏ ਉਹ ਚੰਗੀਆਂ ਨੇ।
ਹੂੰ ਠੀਕ ਹੈ, ਕਿੱਲਾ ਦੋ ਕਿੱਲੇ ਲੈ ਲਏ ਠੇਕੇ ਤੇ।
ਭਾਵੇਂ ਕੁਛ ਬਣਾ ਲੈ, ਕਿੱਲਾ ਦੋ ਕਿੱਲੇ ਤਾਂ ਹਰੇਕ ਕੋਲ ਹੀ ਹੁੰਦੇ ਨੇ।
ਹੁਣ ਤਾਂ ਚਾਰ ਹੋ ਗਿਆ।
ਹੂੰ ਕਿੱਲਾ ਦੋ ਕਿੱਲੇ ਤਾਂ ਹੁੰਦੇ ਹੀ ਨੇ, ਦੋ ਡੰਗਰ ਸਾਂਭਣ ਜੋਗਰੇ।
ਹੂੰ ਠੀਕ ਹੈ, ਵੀ ਡੰਗਰਾਂ 'ਚ ਫਾਇਦਾ ਇਹਦੇ ਨਾਲ ਠੇਕੇ ਵਾਲੀ ਮਹਿੰਗੀ ਜ਼ਮੀਨ ਲੈਣ ਨੂੰ।
ਮੈਂ ਠੇਕੇ ਦੀ ਜ਼ਮੀਨ ਨਾਲ ਜੇ ਕੱਟਾ ਪਾਲ ਲੇਗਾ ਉਹ ਵੀ ਚੰਗਾ।
ਕੱਟਾ ਸੱਤ ਲੱਖ ਦਾ ਵੇਚਿਆ ਸਾਡੇ ਬੰਦੇ ਨੇ, ਝੋਟਾ ਉਹ ਬਣ ਗਿਆ ਸੀ, ਸੱਤ ਲੱਖ ਦਾ ਵੇਚਿਆ, ਮੋਹਰਾ ਨਸਲ ਦਾ ਸੀ।
ਫੇਰ ਹੂੰ ਹੂੰ
ਤੁਸੀਂ ਲਾ ਲਓ ਵੀ ਹਾਂ ਤੁਹਾਡੇ ਵਾਲੀ ਗੱਲ ਹੈ ਵੀ ਕੱਟੇ 'ਚ ਵੀ ਫਾਇਦਾ ਹੈ।
ਹਾਂ, ਇਹ ਤਾਂ ਠੇਕੇ ਦੀ ਜ਼ਮੀਨ ਤਾਂ ਇੱਕ ਬਸ ਛੇ ਮਹੀਨੇ ਆਇਆ ਹੁੰਦਾ, ਲੈ ਲਈ ਲੈ ਲਈ, ਉਦੋਂ ਬਾਅਦ ਉਹ 'ਚ ਖਾਣ ਨੂੰ ਨਹੀਂ ਖੱਟਣ ਨੂੰ ਨਹੀਂ ਕੁਛ।
ਹੂੰ, ਫਿਰ ਤਾਂ ਫ੍ਰੀ ਗੇੜੇ ਮਾਰਦਾ ਹੈ।
ਫਰੀ ਇਹਦਾ ਕੱਪੜਿਆਂ ਦਾ ਮੁੱਲ ਨਹੀਂ ਮਿਲਦਾ ਹੈ, ਮੁੜਦਾ ਸਹੀ ਹਿਸਾਬ ਸੋਚੀਏ ਆਪਾਂ।
ਅੱਛਾ, ਜਿਹੜੇ ਫਿਰ ਠੇਕੇ ਤੇ ਜ਼ਮੀਨ ਲੈਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਇੱਕ ਵਾਰੀ ਦੱਸਿਓ ਮਾੜਾ ਜਿਹਾ ਗੱਜ ਕੇ।
ਅਸੀਂ ਤਾਂ ਸਿਰਫ ਇਹ ਕਹਿਣਾ ਚਾਹੁੰਦੇ ਹਾਂ ਵੀ ਆਪਦਾ ਮਰਜ਼ੀ ਕਰੇ ਅਗਲਾ, ਪਰ ਇਹਦੇ ਵਿੱਚ ਗਰੀਬ ਆਦਮੀ ਆ, ਜਿਹੜੇ ਗਰੀਬ ਆਦਮੀ ਨੇ ਉਹ ਮਾਰੇ ਗਏ ਸਾਰੇ
ਠੇਕੇ ਦੀ ਜ਼ਮੀਨ ਨੇ ਮਾਰਤੇ ਉਹ
ਹਾਂ, ਜਿਹੜਾ ਗਰੀਬ ਆਦਮੀ ਅੱਜ ਮਤਲਬ ਕਿ
ਜਿਹੜੇ ਤੇ ਜਿਵੇਂ ਹੁਣ ਜਲੰਧਰ ਕਣੀ ਹੈ, ਚਾਲੀ ਚੁਲੀ ਹਜ਼ਾਰ ਨੂੰ ਪੈਂਤੀ ਨੂੰ ਠੇਕੇ ਤੇ ਹੈ
ਉਧਰ ਆਪਣੇ ਨੇ ਜਾ ਕੇ ਉਧਰ ਵੀ ਪੰਜਾਹ ਪਚਵੰਜਾ ਤੇ ਚੜ੍ਹਤੀ।
ਚੜ੍ਹਤੀ।
ਹੂੰ
ਇੱਕ ਏਰਾ ਏਰੀਆ ਹੋਰ ਹੈ ਕਿਸਾਨ ਭਰਾਵੋ, ਜੇ ਕੋਈ ਕਰਨਾ ਚਾਹੁੰਦਾ ਉੱਥੇ ਚਾਲੀ ਹਜ਼ਾਰ ਨੂੰ ਜ਼ਮੀਨ ਹੈ। ਇੱਥੋਂ ਸਾਰੀ ਇੱਕ ਸੌ ਸੱਠ ਸੱਤਰ ਕਿਲੋਮੀਟਰ ਹੈ, ਟੌਪ ਦੀਆਂ ਜ਼ਮੀਨਾਂ ਨੇਗੀਆਂ, ਪਹਿਲਾਂ ਚੈੱਕ ਕਰਿਓ। ਠੇਕਾ ਅੱਧਾ ਦੇਣਾ, ਸਿਰਫ ਵੀਹ ਬਾਈ ਹਜ਼ਾਰ ਕਿੱਲੇ ਦਾ ਦੇਣਾ ਪਹਿਲਾਂ। ਉਹ ਸਾਡੇ ਮੇਰੇ ਨਾਲ ਸੰਪਰਕ ਕਰ ਲਿਓ, ਤੁਹਾਡਾ ਗੇੜਾ ਮਰਵਾ ਲਿਆਉਂਗਾ। ਜਿਹੜੇ ਵਧੀਆ ਠੇਕੇ ਤੇ ਕਰਨਾ ਚਾਹੁੰਦੇ ਨੇ ਮਿਹਨਤ, ਬਹੁਤ ਸੋਹਣਾ ਏਰੀਆ ਜੀ ਲੱਗਦਾ, ਇੱਥੋਂ ਇੱਕ ਸੌ ਸੱਤਰ ਕਿਲੋਮੀਟਰ ਹੈ ਲਗਭਗ।
ਤੈਨੂੰ ਪਿੰਡ ਵੀ ਦੱਸ ਦੇਣਾ ਮੈਂ ਉਹ।
ਹੂੰ
ਉੱਥੇ ਕਰਤਾਰਪੁਰ ਉੱਤਰ ਜੇ ਜਾ ਕੇ ਹਾਂ, ਉੱਥੇ ਜੰਡ ਸਰਾਓ ਪਿੰਡ ਵੱਜਦਾ।
ਭੁਲੱਥ ਵਗੈਰਾ ਸਾਰੇ ਪਿੰਡ ਨੇ। ਠੀਕ ਹੈ, ਉਹ ਜਲੰਧਰ ਕਣੀ ਹੈ।
ਹਾਂ, ਜਲੰਧਰ।
ਮੈਂ ਮੇਰੇ ਵਾਲਾ ਏਰੀਆ ਹੋਰ ਹੈ, ਇਹ ਜੇ ਇੱਧਰ ਜਲੰਧਰ ਹੈ, ਮੇਰੇ ਵਾਲਾ ਇੱਧਰ ਹੈ, ਸਮਝ ਲੈ ਉਲਟਾ ਹੈ, ਦਿਸ਼ਾ ਉਲਟਾ ਹੈ।
ਹੂੰ ਹੂੰ ਹੂੰ।
ਤੇ ਬਾਕੀ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ।